ਸਾਡੇ ਨਾਲ ਅ, ਗੱਡੀ ਦੇ ਡਰਾਈਵਰ ਸੰਦੀਪ ਕੁਮਾਰ ਮੌਜੂਦ ਹੈ, ਜੋ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਬਿਲਕੁਲ ਸਹੀ ਸਲਾਮਤ ਹੈ, ਕਿਉਂਕਿ ਗੱਡੀ ਦੇ ਜਿੱਦਾਂ ਦੇ ਹਾਲਾਤ ਸੀਗੇ, ਜ਼ਰੂਰ ਉਸ ਵਕਤ ਖਾਸਾ ਜ਼ਾਹਿਰ ਹੋ ਰਿਹਾ ਸੀ ਕਿ ਡਰਾਈਵਰ ਵੀਰ ਜਾਂ ਉਹਨਾਂ ਦੇ ਹੈਲਪਰ ਹੈ ਜਿਹੜੇ ਵੀਰ, ਉਹ ਸਹੀ ਸਲਾਮਤ ਹੋਣ, ਪਰ ਡਰਾਈਵਰ ਵੀਰ ਸਾਡੇ ਭਰਾ ਜਿਹੜੇ ਆ ਬਿਲਕੁਲ ਸਹੀ ਸਲਾਮਤ ਇੱਥੇ ਸਾਨੂੰ ਨਜ਼ਰ ਆ ਰਹੇ ਆ। ਸੰਦੀਪ ਜੀ, ਕਿਵੇਂ ਹਾਦਸਾ ਸਾਰਾ ਕਿਵੇਂ ਵਾਪਰਿਆ ਇਹ? ਕਿਉਂਕਿ ਗੱਡੀ ਜਿਹੜੇ ਦੱਸਦੇ ਪਏ ਆ ਤੁਸੀਂ ਜਲੰਧਰ ਸਾਈਡ ਤੋਂ ਲੁਧਿਆਣਾ ਸਾਈਡ ਨੂੰ ਜਾ ਰਹੇ ਸੀ। ਦੱਸ ਦਿਓ ਇਹ ਗੱਡੀ ਕਿਹੜੀ ਕੰਪਨੀ ਦੀ ਹੈ, ਹਾਦਸਾ ਕਿੱਦਾਂ ਵਾਪਰਿਆ?
ਇਹ ਸਰ ਬੋਨ ਕੰਪਨੀ ਦੀ ਗੱਡੀ ਹੈ ਜੀ, ਬ੍ਰੈਡ ਵਾਲੀ ਗੱਡੀ ਹੈ ਤੇ ਵੀ ਖਰਾਬ ਜਿਹੜੀ ਐਕਸਪਾਇਰ ਬ੍ਰੈਡ ਹੁੰਦੀ, ਉਹ ਮੈਂ ਲੈ ਕੇ ਜਾ ਰਿਹਾ ਸੀ ਅੰਬਾਲੇ।
ਕਿੱਥੋਂ ਆ ਰਹੇ ਸੀਗੇ?
ਮੈਂ ਜੀ ਕਪੂਰਥਲੇ ਤੋਂ ਆ ਰਿਹਾ ਸੀ।
ਅੱਛਾ ਜੀ।
ਤੇ ਉਹ ਜਦੋਂ ਚਲਦੀ ਗੱਡੀ 'ਚ ਮੈਂ ਬਲਾਸਟ ਸੁਣੇ, ਥੱਲਿਓਂ ਅੱਗ ਪੈਂਦੀ ਸੀ, ਜ਼ਿਆਦਾ ਅੱਗ ਪੈਣ ਲੱਗ ਪਈ ਸੀ, ਤੇ ਉਹ ਫਿਰ ਮੈਂ ਦੇਖਿਆ ਵੀ ਇਹਨਾਂ ਦਾ ਬਚਾਅ ਕਰਾਂ ਕਿਸੇ ਤਰ੍ਹਾਂ। ਪਟਾਕੇ ਬਹੁਤ ਪੈਂਦੇ ਪਏ ਸੀ ਅੱਗ ਦੇ ਸਿਲੰਡਰਾਂ ਦੇ।
ਅੱਛਾ ਜੀ।
ਤੇ ਮੈਂ ਉਹਦਾ ਬਚਾਅ ਕਰਦੇ ਕਰਦੇ ਮੈਂ ਪਰੇ ਨੂੰ ਵੱਟਤੀ।
ਅੱਛਾ।
ਉਹ ਫਿਰ ਮੈਂ ਵੱਟਦਾ ਵੱਟਦਾ ਉਧਰ ਨੂੰ ਲੈ ਗਿਆ ਜੀ ਪਰਲੇ ਬੰਨੇ। ਅੱਗ ਬਹੁਤ ਜ਼ਿਆਦਾ ਮੱਚ ਗਈ ਸੀ।
ਅੱਛਾ।
ਹਾਂਜੀ, ਮੈਨੂੰ ਆਪਣਾ ਨਾ ਫੋਨ ਕੱਢਣ ਦਾ ਮੌਕਾ ਮਿਲਿਆ, ਨਾ ਪਰਸ ਕੱਢਣ ਦਾ ਮੌਕਾ ਮਿਲਿਆ, ਵੀ ਅੱਗ ਹੀ ਇੰਨੀ ਜ਼ਿਆਦਾ ਬਲਾਸਟ ਹੋਈ ਜਾਂਦੇ ਪਏ ਸੀ।
ਮੈਂ ਚ- ਚੱਲਦੀ ਗੱਡੀ ਦੇ ਵਿੱਚ ਇਹ ਬਲਾਸਟ ਹੋਣ ਲੱਗ ਪਿਆ ਸੀ?
ਹਾਂਜੀ। ਹਾਂਜੀ, ਚਲਦੀ 'ਚ ਅੱਗ ਪੈ ਗਈ ਸੀ ਗੱਡੀ ਦੇ ਵਿੱਚ।
ਹੂੰ।
ਹਾਂਜੀ। ਤਾਂ
ਤੁਸੀਂ ਇਕੱਲੇ ਸੀਗੇ ਜਾਂ ਹੈਲਪਰ ਵੀ ਸੀਗਾ ਤੁਹਾਡੇ ਨਾਲ ਕੋਈ?
ਮੈਂ ਇਕੱਲਾ ਸੀ ਜੀ।
ਅੱਛਾ ਜੀ।
ਹਾਂਜੀ।
ਤੇ ਕਪੂਰਥਲੇ ਤੋਂ ਤੁਸੀਂ ਕਿੱਥੇ ਚੱਲੇ ਸੀ?
ਮੈਂ ਜੀ ਅੰਬਾਲੇ ਨੂੰ ਜਾ ਰਿਹਾ ਜੀ।
ਹੂੰ।
ਹਾਂਜੀ।
ਤੇ ਗੱਡੀ ਗੱਡੀ ਦੀ ਫਿਟਨੈਸ ਵਗੈਰਾ ਚੈੱਕ ਨਹੀਂ ਕਰਾਈ ਕਦੇ? ਕੀ ਕਾਰਨ ਰਿਹਾ ਅੱਗ ਦੇ ਵਿੱਚ? ਜਿਵੇਂ ਸਿਲੰਡਰ ਦੇ ਵਿੱਚੋਂ ਕੋਈ ਸਪਾਰਕਿੰਗ ਹੋਈ ਹੈ, ਕੀ ਹੋਇਆ ਜੀ?
ਪਤਾ ਨਹੀਂ ਸਰ ਕਿ ਕਿੱਦਾਂ ਅੱਗ ਵਿੱਚ ਜਿੱਦਾਂ ਹੋਈ ਸਿਲੰਡਰਾਂ ਦੀ ਹੈ ਬਲਾਸਟਿੰਗ ਜੀ।
ਇਹ ਇਹ ਕੈਬਨ ਦੇ ਵਿੱਚ ਤੁਹਾਡੇ ਅੱਗ ਪਹੁੰਚ ਗਈ ਸੀ? ਜਿੱਥੇ ਤੁਸੀਂ ਡਰਾਈਵ ਕਰਦੇ ਆ, ਜਿੱਥੇ ਤੁਹਾਡੀ ਸੀਟ ਹੈ, ਉਹ ਉਸ ਕੈਬਨ ਦੇ ਵਿੱਚ ਅੱਗ ਆ ਗਈ ਸੀ?
ਹਾਂਜੀ ਹਾਂਜੀ।
ਅੱਛਾ।
ਹਾਂਜੀ, ਤੇ ਬਲਾਸਟ ਸੁਣੀ ਜਾਂਦੇ ਸੀ ਥੱਲੇ ਉੱਚੀ ਉੱਚੀ, ਤੇ ਮੈਂ ਤਾਂ ਕਰਕੇ ਮੈਂ ਖੁਦ ਦਾ ਬਚਾਅ ਵੀ ਕੀਤਾ ਤੇ ਆਪਣਾ ਬਚਾਅ ਵੀ ਕਰਕੇ ਮੈਂ ਦੌੜ ਗਿਆ ਫਿਰ।
ਹੂੰ।
ਹਾਂਜੀ।
ਅੱਛਾ, ਤੁਸੀਂ ਅਹ, ਬਚਾਅ ਕਰਨ ਦੀ
ਮੈਂ ਗੱਡੀ ਛੱਡੀ ਨਹੀਂ, ਜਿੱਦਾਂ ਵੀ ਜੇ ਗੱਡੀ ਛੱਡ ਦਿੰਦਾ ਫਿਰ ਬਹੁਤ ਮੌ- ਮੌਤਾਂ ਹੋਣੀਆਂ ਸੀ, ਹੋਰ ਕਈ ਥੱਲੇ ਆਏ ਨਹੀਂ। ਮੈਂ ਗੱਡੀ ਨਹੀਂ ਛੱਡੀ ਕਿਸੇ ਤਰ੍ਹਾਂ, ਮੈਂ ਆਪਣਾ ਲੋਕਾਂ ਦਾ ਬਚਾਅ ਵੀ ਕੀਤਾ ਤੇ ਆਪਣਾ ਬਚਾਅ ਵੀ ਕੀਤਾ ਜੀ। ਹਾਂਜੀ।
ਕਿਉਂਕਿ ਅਸੀਂ ਦੇਖਿਆ ਜਿਹੜੀ ਗੱਡੀ ਹੈ ਤੁਹਾਡੀ ਜਲੰਧਰ ਤੋਂ ਲੁਧਿਆਣਾ ਸਾਈਡ ਜਾ ਰਹੀ ਸੀ।
ਹਾਂਜੀ।
ਉਹ ਤੋਂ ਬਾਅਦ ਤੁਸੀਂ ਡਿਵਾਈਡਰ ਟਪਾ ਕੇ ਜਿਹੜਾ ਹੈ ਲੁਧਿਆਣਾ ਤੋਂ ਜਲੰਧਰ ਸਾਈਡ ਹੈ ਉਹ ਰੋਡ ਟਪਾਇਆ ਗੱਡੀ ਨੇ, ਫਿਰ ਉਸ ਤੋਂ ਬਾਅਦ ਹਾਂ, ਤਿੰਨ ਡਿਵਾਈਡਰ ਟਪਾ ਕੇ ਗੱਡੀ ਫੇਰ ਘੁੰਮ ਕੇ ਖਾਲੇ ਦੇ ਵਿੱਚ ਵੱਜੀ ਹੋਈ ਹੈ, ਐਂਗਲ ਤੋੜਦੀ ਹੋਈ।
ਤਿੰਨ ਡਿਵਾਈਡਰ ਟਪਾਏ। ਹਾਂਜੀ ਹਾਂਜੀ, ਕਿਉਂਕਿ ਮੈਂ ਗੱਡੀ ਛੱਡੀ ਨਹੀਂ ਜੀ ਬਸ।
ਮੈਂ ਕਿਹਾ ਜਿੰਨਾ ਚਿਰ ਟਿਕਾਣੇ ਨਹੀਂ ਕਿਤੇ ਲੱਗਦੀ, ਓਨਾ ਚਿਰ ਨਹੀਂ ਛੱਡਣੀ ਗੱਡੀ ਮੈਂ।
ਇਹਦਾ ਮਤਲਬ ਗੱਡੀ ਦੀ ਸਪੀਡ ਵੀ ਜ਼ਿਆਦਾ ਹੋਣੀ, ਜਿਹੜੀ ਖਾਲੇ ਤੋੜੇ ਆਉਣੇ, ਐਂਗਲ ਤੋੜੇ।
ਸਪੀਡ ਤਾਂ ਸਰ ਹੈਗੀ ਚਾਲੀ ਕੁ ਪੰਤਾਲੀ, ਇੰਨੀ ਕੁ ਤੇ ਚੱਲੀਦਾ ਜੀ ਬਸ।
ਹੂੰ।
ਹਾਂਜੀ, ਇਸ ਤੋਂ ਵੱਧ ਨਹੀਂ ਭਜਾਈ ਦੀ।
ਤੇ ਤੁਹਾਨੂੰ ਅ, ਅ, ਜਿਹੜੇ ਸਪਾਰਕਿੰਗ ਹੈ ਜਾਂ ਪਟਾਕੇ ਹੈ ਜਿਹੜੇ ਗੱਡੀ ਦੇ ਵਿੱਚ ਕਦੋਂ ਅ, ਸੁਣਨ ਨੂੰ ਮਿਲੇ ਹੈ, ਕਦੋਂ ਉਹਦੇ ਵਿੱਚ ਅੱਗ ਕਿਤੇ ਦੇਖੀ ਵੀ ਅੱਗ ਵੀ ਬਾਹਰ ਆਈ ਸੀਗੀ?
ਹਾਂਜੀ, ਅੱਗ ਪੈਂਦੀ ਪਈ ਤਾਂ ਜ਼ਿਆਦਾ ਘਬਰਾਇਆ ਮੈਂ, ਥੱਲਿਓਂ ਅੱਗ ਆਈ ਸੀ।
ਹੂੰ ਹੂੰ।
ਹਾਂਜੀ, ਅੱਗ ਬਹੁਤ ਜ਼ਿਆਦਾ ਵਿੱਚ ਮਚੀ ਜਾਂਦੀ ਪਈ ਸੀ।
ਅੱਛਾ ਅੱਛਾ, ਫਿਰ ਤੁਸੀਂ ਉਦੋਂ ਗੱਡੀ ਕਿਉਂ ਨਹੀਂ ਰੋਕੀ ਹੈਗੀ ਜੇ ਤੁਹਾਨੂੰ ਦੇਖਦਾ ਪਿਆ ਸੀਗਾ?
ਹਾਂਜੀ।
ਗੱਡੀ ਰੋਕਣ ਦੀ ਕੋਸ਼ਿਸ਼, ਬ੍ਰੇਕ ਨਹੀਂ ਲੱਗਦੀ ਪਈ ਸੀ ਗੱਡੀ ਤੇ, ਕੀ ਸੀਗਾ ਕਾਰਨ?
ਨਹੀਂ ਨਹੀਂ ਸਰ, ਮੈਂ ਇਹਨਾਂ ਦਾ ਜਿੱਦਾਂ ਦਿਮਾਗ 'ਚ ਹੁਣ ਇਹ ਯਕਦਮ ਨਹੀਂ ਪਤਾ ਲੱਗ, ਹਾਂਜੀ, ਘਬਰਾ ਗਿਆ ਮੈਂ।
ਘਬਰਾ ਗਏ ਤੁਸੀਂ, ਹੈਂ? ਹੂੰ।
ਮੈਨੂੰ ਤਾਂ ਆਪਣਾ ਪਰਸ ਕੱਢਣ ਦਾ ਮੌਕਾ ਨਹੀਂ ਮਿਲਿਆ, ਫੋਨ ਕੱਢਣ ਦਾ ਮੌਕਾ ਨਹੀਂ ਮਿਲਿਆ ਇੰਨੇ ਬਲਾਸਟ।
ਚਲੋ ਪਰਮਾਤਮਾ ਦਾ ਸ਼ੁਕਰ ਹੈ ਕਿਉਂਕਿ ਤੁਸੀਂ ਗੱਡੀ ਆਪਣੇ ਚਿੱਤੋਂ ਤਾਂ ਲੋਕਾਂ ਦੀ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਜੇ ਹਿਸਾਬ ਨਾਲ ਤੁਸੀਂ ਗੱਡੀ ਵੱਟ ਦਿੱਤੀ ਹੈ, ਦੋ ਡਿਵਾਈਡਰ ਟਪਾਏ ਹੈ, ਦੋ ਸੜਕਾਂ ਟਪਾਤੀਆਂ, ਉਧਰੋਂ ਜੇ ਗੱਡੀ ਸਪੀਡ 'ਤੇ ਆਉਂਦੀ ਹੁੰਦੀ ਤਾਂ ਇਹ ਕੋਈ ਵੱਡਾ ਹਾਦਸਾ ਵੀ ਵਾਪਰ ਸਕਦਾ ਸੀਗਾ।
ਹਾਂਜੀ। ਹਾਂਜੀ। ਹਾਂਜੀ ਹਾਂਜੀ, ਹੁਣ ਮੈਨੂੰ ਸਰ ਮੇਰੇ ਨਾਲ ਕਦੀ ਇੱਦਾਂ ਹੋਇਆ ਨਹੀਂ ਗਾ ਅਤੇ ਮੈਂ ਤਾਂ ਉੱਪਰ ਵਾਲੇ ਦਾ ਨਾਂ ਲੈ ਕੇ ਬਸ ਆਪਣਾ ਜੋ ਹੋਇਆ ਆਪਣੇ ਵੱਲੋਂ ਬਚਾਅ ਕੀਤਾ ਜੀ।
ਹੁਣ ਕੰਪਨੀ ਵਾਲਿਆਂ ਨੂੰ ਦੱਸ ਦਿੱਤਾ ਤੁਸੀਂ ਆਪਣੇ ਨੂੰ?
ਹਾਂਜੀ ਹਾਂਜੀ।
ਹੂੰ, ਠੀਕ ਹੈ।
ਦਾ
ਤੁਸੀਂ ਤੁਹਾਨੂੰ ਕੋਈ ਸੱਟ ਚੋਟ ਤਾਂ ਨਹੀਂ ਲੱਗੀ?
ਨਹੀਂ ਜੀ, ਉੱਦਾਂ ਮੇਰੇ ਸਿਰ ਤਾਂ ਠਾਂ ਇੱਦਾਂ ਵੱਜਦਾ ਰਿਹਾ ਮੈਂ, ਲੱਤਾਂ ਲੁੱਤਾਂ ਵੱਜਦੀਆਂ ਰਹੀਆਂ ਸੀਟ 'ਤੇ ਅਤੇ
ਹੂੰ ਹੂੰ। ਤੁਸੀਂ ਘਬਰਾਹਟ, ਇੰਨੀ ਘਬਰਾਹਟ ਹੋ ਗਈ, ਤੁਸੀਂ ਤਿੰਨ ਕਿਲੋਮੀਟਰ ਤੱਕ ਕਹਿੰਦੇ ਗਰਾਇਆ ਤੱਕ ਪਿੱਛੇ ਪੈਦਲ ਹੀ ਚਲ ਗਏ, ਇਹਦਾ ਨੰਗੇ ਪੈਰੀ।
ਹਾਂਜੀ। ਹਾਂਜੀ ਹਾਂਜੀ ਹਾਂਜੀ, ਘਬਰਾ ਹਾਂਜੀ, ਮੈਂ ਸਿਲੰਡਰਾਂ ਦਾ ਜਿੱਦਾਂ ਆਵਾਜ਼ ਪਿੱਛੋਂ ਤੋਂ ਚੱਲਦੀ ਆਈ, ਮੈਂ ਘਬਰਾ ਬਹੁਤ ਗਿਆ ਸੀ, ਦਿਮਾਗ ਹੋ ਗਿਆ ਡਿਪਰੈਸ਼ਨ ਜਿਹਾ ਹੋ ਗਿਆ।
ਬੂਟ ਵਗੈਰਾ, ਚੱਪਲਾਂ ਵਗੈਰਾ ਵੀ ਅੰਦਰ ਹੀ ਗੱਡੀ 'ਚ ਰਹਿ ਗਈਆਂ। ਹੂੰ। ਹੁਣ ਠੀਕ ਹੈ ਤੁਸੀਂ? ਕੋਈ ਚਾਹ ਪਾਣੀ ਖਾਧਾ ਪੀਤਾ ਕੁਛ?
ਹਾਂਜੀ, ਹੁਣ ਪਿਲਾਇਆ ਲਿਮਕਾ ਭਾਈ ਉਹਨਾਂ ਨੇ, ਠੀਕ ਆ ਹੁਣ।
ਹੂੰ। ਚਲੋ ਘਬਰਾਓ ਨਾ ਤੁਸੀਂ। ਚਲੋ ਹਾਂ, ਡਰਾਈਵਰ ਵੀਰ ਹੈ, ਦੇਖੋ ਮਸ਼ੀਨਰੀ ਹੈ, ਚੱਲਦੀ ਮਸ਼ੀਨਰੀ ਦੇ ਵਿੱਚ ਕਿਸੇ ਤਰੀਕੇ ਨਾਲ ਕੋਈ ਸਪਾਰਕਿੰਗ ਹੋਈ ਹੈ ਜਾਂ ਅੱਗ ਪਈ ਹੈ ਅ, ਸਿਲੰਡਰਾਂ ਤੋਂ, ਅਤੇ ਉਸ ਕਾਰਨ ਜਿਹੜਾ ਅ, ਦੱਸਦਾ ਪਿਆ ਸਾਡਾ ਸੰਦੀਪ ਜਿਹੜਾ ਅ, ਵੀਰ ਹੈ ਕਿ ਉਹ ਘਬਰਾ ਗਿਆ, ਉਹਨੇ ਆਪਣੇ ਚਿੱਤੋਂ, ਕਿਉਂਕਿ ਇੱਕ ਸਾਈਡ 'ਤੇ ਜਿਹੜਾ ਜਿੱਥੇ ਢਾਬੇ ਦੇ ਓਪੋਜ਼ਿਟ ਸਾਈਡ ਗੱਡੀ ਗਈ ਹੈ, ਇੱਧਰਲੇ ਪਾਸੇ ਜਿਹੜੇ
ਅੱਗ ਪਈ। ਇੱਧਰ ਖੜ੍ਹੇ ਬਹੁਤ ਜ਼ਿਆਦਾ ਲੋਕ ਸੀ ਜੀ।
ਹਾਂ ਟਰੱਕ ਵਗੈਰਾ ਵੀ ਖੜ੍ਹੇ ਸੀ ਇੱਥੇ।
ਹਾਂਜੀ ਹਾਂਜੀ ਹਾਂਜੀ, ਟਰੱਕ, ਨਵੇਂ ਟਰੱਕ ਖੜ੍ਹੇ ਸੀ। ਮੈਂ ਕਿਹਾ ਕਿ ਕੋਈ ਨਵਾਂ ਟਰੱਕ ਨਾ ਬਲਾਸਟ ਹੋ ਜਾਏ ਅਤੇ ਇਹਨੂੰ ਮੈਂ ਪਰਾਂ ਕਿਤੇ ਕਰਾਂ।
ਹੂੰ, ਮਤਲਬ ਇਹਨਾਂ ਨੇ ਅ, ਆਪਣੇ ਚਿੱਤੋਂ ਬਚਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਹੋਰ ਗੱਡੀਆਂ ਇੱਥੇ ਖੜ੍ਹੀਆਂ, ਉਹਦੇ ਵਿੱਚ ਵੱਜ ਕੇ ਬਲਾਸਟ ਜ਼ਿਆਦਾ ਵੱਡਾ ਨਾ ਹੋਵੇ, ਅਤੇ ਇਹਨਾਂ ਨੇ ਜਿਹੜੀ ਜਿਹੜੀ ਗੱਡੀ ਪੱਟੀ ਹੈ, ਗੱਡੀ ਕੱਟਣ ਤੋਂ ਬਾਅਦ ਜਿਹੜੇ ਆ ਉਹ ਡਿਵਾਈਡਰ ਤੋੜਦੇ ਹੋਏ ਜਿਹੜੇ ਦੋ ਸੜਕਾਂ ਟੱਪ ਕੇ ਜਿਹੜੇ ਦੂਜੀ ਸਾਈਡ ਗਏ ਆ। ਪਰ ਪਰਮਾਤਮਾ ਦਾ ਸ਼ੁਕਰ ਹੈ, ਸਾਡਾ ਵੀਰ ਵੀ ਸਾਡੇ ਕੋਲ ਸਹੀ ਸਲਾਮਤ ਖੜ੍ਹਾ ਹੈ, ਅਤੇ ਨਾਲ ਜਿਹੜਾ ਹੈ ਜੇ ਦੂਜੀ ਸੜਕਾਂ ਤੋਂ ਜਿਹੜੀ ਇਹ ਗੱਡੀ ਟੱਪਦੇ ਹੋਏ ਦੂਜੇ ਪਾਸੇ ਗਈ ਹੈ, ਉਸ ਸਾਈਡ ਤੋਂ ਵੀ ਕੋਈ ਗੱਡੀ ਨਹੀਂ ਆ ਰਹੀ ਸੀ। ਪਰ ਗੱਡੀ ਜਿਹੜੀ ਹੈ, ਇਹਦਾ ਮੋਬਾਈਲ ਅਤੇ ਨਾਲ ਜਿਹੜਾ ਪਰਸ ਸੀਗਾ ਉਹ ਵੀ ਕਹਿੰਦੇ ਕੱਢਣ ਦਾ ਮੌਕਾ ਨਹੀਂ ਮਿਲਿਆ, ਕਿਉਂਕਿ ਅੱਗ ਦੇ ਭਾਂਬੜ ਇੰਨੀ ਤੇਜ਼ ਤੇਜ਼ੀ ਨਾਲ ਚਲਦੀ ਗੱਡੀ ਦੇ ਵਿੱਚ ਜਿਹੜੀ ਅੱਗ ਲੱਗੀ ਸੀਗੀ। ਪਰ ਅ, ਪਰਮਾਤਮਾ ਦਾ ਸ਼ੁਕਰ ਹੈ ਕਿ ਵੀਰ ਸਾਡਾ ਸਹੀ ਸਲਾਮਤ ਖੜ੍ਹਾ ਹੈ, ਪਰ ਗੱਡੀ ਦਾ ਜ਼ਰੂਰ ਨੁਕਸਾਨ ਹੋਇਆ। ਕੰਪਨੀ ਨੂੰ ਦੱਸ ਦਿੱਤਾ, ਕੰਪਨੀ ਵਾਲੇ ਕਹਿੰਦੇ ਗੱਡੀ ਜਿਹੜੀ ਆ ਰਹੀ ਹੈ ਕਪੂਰਥਲਾ ਤੋਂ ਜਿਹੜਾ ਅੰਬਾਲਾ ਨੂੰ ਜਿਹੜੀ ਇਹ ਐਕਸਪਾਇਰੀ ਬ੍ਰੈਡ ਜਿਹੜਾ ਲੈ ਕੇ ਜਾ ਰਹੇ ਸੀ।
ਸਰ, ਮੇਰਾ ਨਾਮ ਅਮਰੀਕ ਸਿੰਘ ਹੈ ਜੀ, ਮੈਂ ਫਾਇਰ ਸਟੇਸ਼ਨ ਫਿਲੌਰ ਤੋਂ ਹਾਂ। ਤੇ ਸਰ, ਅੱਗ ਮਤਲਬ ਲੱਗੀ ਜਦੋਂ ਦੋ ਕੁ ਮਿੰਟ ਦੇ ਵਿੱਚ ਅਸੀਂ ਇੱਥੇ ਗਰਾਏ ਖੜ੍ਹੇ ਸੀਗੇ, ਤਕਰੀਬਨ ਡੇ- ਇੱਕ ਡੇਢ ਮਿੰਟ 'ਚ ਪਹੁੰਚ ਗਏ। ਦੂਜੀ ਗੱਡੀ ਮਤਲਬ ਦੋ ਕੁ ਮਿੰਟ ਤੱਕ ਫਿਲੌਰੋਂ ਆਈ ਆ ਤੇ ਆਉਣ ਸਾਰ ਦੇਖਿਆ ਤਾਂ ਅੱਗ ਮਤਲਬ ਬਹੁਤ ਜ਼ਿਆਦਾ ਸੀ। ਡਰਾ- ਡਰਾਈਵਰ ਵੀ ਮਤਲਬ ਇਹਦਾ ਇੱਥੇ ਨੇੜੇ ਹੈ ਨਹੀਂ ਸੀਗਾ ਉਹ ਵੀ ਫਰਾਰ ਸੀਗਾ ਤੇ ਮਤਲਬ ਉੱਦਾਂ ਗੱਡੀ ਦਾ ਨੁਕਸਾਨ ਤਾਂ ਜੀ ਸਰ ਹੋ ਗਿਆ ਜੀ ਸਰ ਕਾਫੀ, ਤੇ ਡਰਾਈਵਰ ਦਾ ਹਾਲੇ ਤੱਕ ਪਤਾ ਨਹੀਂ ਲੱਗਿਆ ਕਿਹੜਾ ਕੌਣ ਕਿੱਥੇ ਆ।
ਇਹ ਗੱਡੀ ਕਹਿੰਦੇ ਘੁੰਮ ਕੇ ਜਿਹੜੇ ਦੋ ਰੋਡ ਕ੍ਰੋਸ ਕਰਕੇ ਇੱਧਰ ਆਈ ਹੈ ਜੀ।
ਹਾਂਜੀ ਹਾਂਜੀ, ਦ- ਦੱਸਿਆ ਤਾਂ ਇਦਾਂ ਹੀ ਗਿਆ ਵਾ, ਮੈਂ ਦੋ ਰੋਡ ਕ੍ਰਾਸ ਕਰਕੇ ਇੱਧਰ ਗੱਡੀ ਆਈ ਆ ਇਹ ਤੇ।
ਹੂੰ ਸੀ ਐਨ ਜੀ ਸਿਲੰਡਰ ਵੀ ਇਹਦੇ ਵਿੱਚ ਲੱਗੇ ਹੋਏ ਜੀ?
ਹਾਂਜੀ ਹਾਂਜੀ, ਚਾਰ ਸਿਲੰਡਰ ਲੱਗੇ ਸੀ ਐਨ ਜੀ।
ਠੀਕ ਹੈ ਜੀ ਉਹ ਲਾ ਲਏ ਆ ਜੀ ਕਹਿੰਦੇ ਉਹ?
ਹਾਂਜੀ, ਉਹ ਠੀਕ ਨੇ। ਹਾਂਜੀ ਹਾਂਜੀ, ਉਹ ਖੋਲ੍ਹਤੇ ਆ।
ਕੋਈ ਹਲੇ ਪਤਾ ਨਹੀਂ ਲੱਗਾ ਅੱਗ ਦੇ ਕਾਰਨ ਦਾ, ਪਤਾ ਨਹੀਂ ਲੱਗਾ ਜੀ ਕੀ ਕਾਰਨ ਰਿਹਾ ਅੱਗ ਲੱਗਣ ਦਾ?
ਨਹੀਂ ਸਰ, ਅੱਗ ਦਾ ਨਹੀਂ ਕੋਈ ਕਾਰਨ ਦਾ ਪਤਾ ਲੱਗਿਆ ਜੀ।
ਡਰਾਈਵਰ ਤੇ ਹੈਲਪਰ ਕੋਈ ਵੀ ਨਹੀਂ ਮੌਕੇ ਤੇ ਮਿਲਿਆ ਜੀ?
ਨਹੀਂ ਨਹੀਂ ਸਰ, ਮੌਕੇ ਤੇ ਕੋਈ ਵੀ ਨਹੀਂ, ਸਾਰੇ ਫਰਾਰ ਨੇ।
ਠੀਕ। ਇੱਧਰੋਂ ਗੱਡੀ ਕਿੱਧਰ ਜਾ ਰਹੀ ਸੀ?
ਇਹ ਗੱਡੀ ਜਿਹੜੀ ਆ ਅ, ਗੁਰਾਇਆ ਸਾਈਡ ਤੋਂ ਲੁਧਿਆਣਾ ਸਾਈਡ ਨੂੰ ਜਾ ਰਹੀ ਸੀਗੀ। ਜਦੋਂ ਡੀਕੇ ਮੋਰੀ ਢਾਬਾ ਲਾਗੇ ਆਈ ਤੇ ਇਹਦਾ ਕਿਤੇ ਜਾਂ ਤਾਂ ਗੱਡੀ ਦਾ ਟਾਇਰ ਪੈਂਚਰ ਹੋ ਗਿਆ, ਹਲੇ ਕੋਈ ਗੱਲ ਕਲੀਅਰ ਨਹੀਂ ਹੈਗੀ, ਜਾਂ ਡਰਾਈਵਰ ਨੂੰ ਕਿਤੇ ਨੀਂਦ ਆ ਗਈ ਹੋਊਗੀ। ਗੱਡੀ ਦੂਸਰੀ ਸਾਈਡ ਤੋਂ ਇੱਧਰਲੇ ਪਾਸੇ ਨੂੰ ਆ ਗਈ, ਸਲਿੱਪ ਰੋਡ ਤੇ ਆ ਕੇ ਇਹਨੂੰ ਅੱਗ ਲੱਗ ਗਈ ਜੀ।
ਤੇ ਪਤਾ ਲੱਗਾ ਜੀ ਕਾਰਨ ਕੀ ਰਿਹਾ ਹੋਊਗਾ ਇਹਦਾ ਹਾਦਸਾ? ਡਰਾਈਵਰ ਜਾਂ ਕ- ਅ, ਕੋਈ ਹੈਲਪਰ ਵਗੈਰਾ ਕੋਈ ਮਿਲਿਆ ਨਹੀਂ ਹਲੇ?
ਨਹੀਂ, ਹਾਲੇ ਤਾਈਂ ਕੋਈ ਬੰਦਾ ਨਹੀਂ ਆਇਆ ਜੀ। ਡਰਾਈਵਰ ਮੌਕੇ ਤੋਂ ਚਲਾ ਗਿਆ, ਨਾ ਕੋਈ ਹੈਲਪਰ ਨਾਲ। ਉੱਦਾਂ ਜਿਹੜੀ ਮੌਕੇ ਤੇ ਆ ਕੇ ਅਸੀਂ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਆ ਕੇ, ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਟਾਈਮ ਨਾਲ ਆ ਗਈਆਂ, ਵਿਦਨ ਦਸ ਪੰਦਰਾਂ ਮਿੰਟ ਤੋਂ ਪਹਿਲਾਂ ਆ ਗਈਆਂ ਗੱਡੀਆਂ।
ਕਿੰਨੀ ਗੱਡੀਆਂ ਲੱਗ ਗਈਆਂ ਜੀ ਫਾਇਰ?
ਦੋ ਗੱਡੀਆਂ ਆਈਆਂ ਫਾਇਰ ਬ੍ਰਿਗੇਡ ਦੀਆਂ ਫਿਲੌਰ ਤੋਂ, ਉਹਨੇ ਆ ਕੇ ਅੱਗ ਤੋਂ ਅੱਗ ਤੇ ਕਾਬੂ ਪਾਇਆ ਜੀ।
ਠੀਕ ਹੈ ਜੀ।